ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ Anhadh Arts Boutique ਦੇ ਉੱਤੇ, ਜਿੱਥੇ ਅੱਜ ਵੀਡੀਓ ਤੁਹਾਨੂੰ ਮੈਂ ਦੇਣ ਲੱਗਾ ਆ। ਬਹੁਤ ਹੀ ਪਿਆਰੇ ਸੂਟਾਂ ਦੀ ਸੇਲ ਆਉਣ ਲੱਗੀ ਜੇ ਬੜੀ ਵੱਡੀ, ਤੇ ਉਸ ਤੋਂ ਪਹਿਲਾਂ ਕਾਟਨ ਦੇ ਸੂਟ ਤੁਹਾਨੂੰ ਮੈਂ ਦੇਣ ਲੱਗਾ ਜੇ ਬਹੁਤ ਸੋਹਣੇ। ਇਹਦੇ 'ਚ ਦੋ ਵੈਰਾਈਟੀਆਂ ਆਉਣੀਆਂ, ਇੱਕ ਠੰਡੇ ਤੇ ਇੱਕ ਆਉਣੇ ਗਰਮ। ਦੋਵਾਂ ਦਾ ਕੰਬੀਨੇਸ਼ਨ ਬਣਾ ਕੇ ਦੇਵਾਂਗਾ ਵੀਡੀਓ ਤੁਹਾਨੂੰ ਮੈਂ। ਪਹਿਲਾ ਸੂਟ ਤੁਹਾਨੂੰ ਮੈਂ ਦਿਖਾਊਂਗਾ ਕਾਟਨ ਦੇ ਸਾਰੇ ਬਿਨਾਂ ਲਾਈਨਿੰਗ ਵਾਲੇ, ਉਸ ਤੋਂ ਬਾਅਦ ਗਰਮ ਸੂਟ ਦਊਂਗਾ ਤੁਹਾਨੂੰ ਮੈਂ ਇਸੇ ਵੀਡੀਓ ਦੇ ਵਿੱਚ, ਜਿਨ੍ਹਾਂ ਦੇ ਉੱਤੇ ਆਫਰ ਬਹੁਤ ਸੋਹਣੀ ਲੱਗ ਗਈ ਜੇ। ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ, ਇਹਨਾਂ ਨੂੰ ਜਮ੍ਹਾਂ ਕਰਿਓ, ਅਗਲੀ ਵਾਰੀ ਤੁਹਾਡੇ ਕੰਮ ਆਉਣਗੇ ਸਟਾਰਟਿੰਗ ਦੇ ਵਿੱਚ, ਕਿਉਂਕਿ ਉਦੋਂ ਇਹਨਾਂ ਦੇ ਰੇਟ ਜਿਹੜੇ ਆ 900, 1000 ਦੀ ਰੇਂਜ ਤੱਕ ਜਾਂਦੇ ਆ। ਅੱਜ ਤੁਹਾਨੂੰ ਅੱਧੇ ਮੁੱਲ 'ਚ ਦੇ ਦੇਣੇ ਸੂਟ। ਜਿਹੜੇ 990, 90 ਵਾਲੇ ਸੂਟ ਸੀਗੇ, ਜਿਹੜੇ 1000 1000 ਵਾਲੇ ਸੂਟ ਸੀਗੇ, ਉਹ ਸਮਝੋ ਕਿ ਅੱਜ ਤੁਹਾਨੂੰ ਆਪਾਂ ਸੇਲ ਦੇ ਵਿੱਚ ਫ੍ਰੀ ਵਾਲੇ ਰੇਟਾਂ 'ਚ ਹੀ ਦੇ ਦੇਣੇ ਆ। ਤੇ ਤੁਸੀਂ ਉਹ ਸੂਟ ਜਲਦੀ ਜਲਦੀ ਬੁੱਕ ਕਰ ਲਿਓ ਤੇ ਆਪਣੇ ਤੱਕ ਸਟਾਕ ਮੰਗਾ ਲਿਓ। ਤੇ ਜੇ ਕਿਸੇ ਨੇ ਆਪਣੇ ਬਾਹਰ ਕਿਸੇ ਭੈਣ ਭਰਾਵਾਂ ਨੂੰ ਭੇਜਣੇ ਆ, ਤੇ ਉਹ ਵੀ ਤੁਸੀਂ ਸਟਿਚ ਕਰਵਾ ਕੇ ਜਾਂ ਸਟਿਚਿੰਗ ਤੋਂ ਬਿਨਾਂ ਜਿਹੜੇ ਜੇ ਉਹ ਭੇਜ ਸਕਦੇ ਜੇ, ਕਿਉਂਕਿ ਇਹ ਸੂਟ ਦੁਬਾਰਾ ਇਹ ਸਟਾਕ ਨਹੀਂ ਜੇ ਮਿਲਣਾ, ਕਿਉਂਕਿ ਇਹ ਮੇਲਾ ਖਤਮ, ਸਰਦੀਆਂ 'ਚ ਫੇਰ ਆਊਗਾ ਸਟਾਕ, ਫੇਰ ਦੇਵਾਂਗੇ। ਫਿਲਹਾਲ ਇਹ ਵਾਲੇ ਜਿਹੜੇ ਆ, ਇਹ ਸੋਹਣੇ ਸੋਹਣੇ ਸੂਟ ਤੁਸੀਂ ਕਾਟਨ ਤੇ ਗਰਮ, ਠੰਡੇ ਤੇ ਗਰਮ ਦੋਵੇਂ ਸੂਟ ਜਿਹੜੇ ਜੇ ਲੈ ਸਕਦੇ ਜੇ। ਆਜੋ ਕਰਦੇ ਆ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੇਲ ਟੌਪ ਦੀ ਅੱਜ ਦੀ। ਤੇ ਲਓ ਕਰਦੇ ਆ ਵੀਡੀਓ ਸ਼ੁਰੂ, ਦਿਖਾਉਣਾ ਮੈਂ ਤੁਹਾਨੂੰ। ਪਹਿਲਾ ਸੂਟ ਆ ਗਿਆ ਜੇ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ ਉੱਤੇ। ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਪਿਛਲੇ ਸਾਲ ਵੀ ਤੁਸੀਂ ਇਹਨਾਂ ਸੂਟਾਂ ਨੂੰ ਬਹੁਤ ਪਿਆਰ ਦਿੱਤਾ ਸੀਗਾ। ਤੇ ਇਹ ਆਪਣੇ ਕੋਲ ਆ ਗਿਆ ਜੇ ਸਿੰਧੀ ਬੂਟੀ ਦਾ ਸੂਟ, ਜਿਹਦੇ ਵਿੱਚ ਫੈਬਰਿਕ ਆਉਣਾ ਜੇ ਪਿਓਰ ਕੈਮਰਿਕ ਕਾਟਨ ਦਾ, ਰੇਟ ਆਉਣਾ ਜੇ 545 ਰੁਪਏ, ਸ਼ਿਪਿੰਗ ਫ੍ਰੀ ਆਉਣੀ ਜੇ। ਤੇ ਇਹ ਸੂਟ ਦੀ ਕੱਟ ਜਿਹੜੀ ਜੇ ਇਹ ਹੈਗੀ ਜੇ 3.5 ਮੀਟਰ ਦੇ ਕਰੀਬ ਵੱਡੇ ਪਰ ਦੇ ਵਿੱਚ, ਵਿਦਆਊਟ ਦੁਪੱਟਾ ਸੂਟ ਜੇ, ਸ਼ਿਪਿੰਗ ਫ੍ਰੀ ਜੇ। ਤੇ ਅੱਗੇ ਸੂਟ ਜੇ ਆਪਣੇ ਕੋਲ ਪਿਓਰ ਵਾਈਟ, ਇਹ ਵੀ ਸਿੰਧੀ ਬੂਟੀ ਦਾ ਡਿਜ਼ਾਈਨ ਜੇ ਤੇ ਬਹੁਤ ਹੀ ਪਿਆਰਾ ਫੈਬਰਿਕ ਜੇ ਕੈਮਰਿਕ ਕਾਟਨ ਦਾ ਪਿਓਰ ਵਾਲਾ, ਰੇਟ ਸੇਮ ਉਹੀ ਇਹਦਾ ਆ ਜਾਣਾ 545 ਰੁਪਏ। ਤੇ ਆਹ ਸੂਟ ਆਪਣੇ ਕੋਲ ਇਹ ਵੀ ਸੇਮ ਕੈਮਰਿਕ ਕਾਟਨ ਦੇ ਉੱਤੇ ਜੇ ਸਿੰਧੀ ਬੂਟੀ ਦੇ ਵਿੱਚ, ਤੇ ਇਹਦੇ ਨੈਕ ਤੇ ਵੀ ਡਿਜ਼ਾਈਨ ਬਣਿਆ ਜੇ ਸੂਟ ਤੇ ਬਹੁਤ ਸੋਹਣਾ। ਲੈਂਥ ਜਿਹੜੀ ਇਹਦੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਆਹ ਇਹਦਾ ਨੈਕ ਦਾ ਡਿਜ਼ਾਈਨ ਜੇ ਤੇ ਆਹ ਸਾਰਾ ਹੀ ਇਹਦਾ ਫਰੰਟ ਬਣਿਆ ਜੇ। ਤੇ ਇਹਦਾ ਵੀ ਰੇਟ ਸੇਮ ਆ ਜਾਣਾ ਜੇ 545 ਰੁਪਏ, ਵਿਦਆਊਟ ਦੁਪੱਟਾ ਸੂਟ ਜੇ, ਸਿੰਧੀ ਬੂਟੀ ਦੇ ਡਿਜ਼ਾਈਨ ਦੇ ਨਾਲ ਕੈਮਰਿਕ ਕਾਟਨ ਦੇ। ਤੇ ਇੱਕ ਆ ਵੀ ਪਿਆਰੇ ਜਿਹੇ ਸੂਟ ਚੈੱਕ ਕਰਿਓ ਹੁਣ, ਪਿਆਰੇ ਜਿਹੇ ਸੂਟਾਂ ਦੇ ਤੋਹਫੇ ਜਿਹੜੇ ਗਰਮੀਆਂ ਦੇ ਤੁਹਾਡੇ ਵਾਸਤੇ ਹਾਜ਼ਰ ਹੋ ਗਏ ਆ, ਜਿਹਦੇ ਵਿੱਚ ਤੁਸੀਂ ਆਹ ਸੂਟ ਲੈ ਸਕਦੇ ਜੇ ਪਿਓਰ ਕੈਮਰਿਕ ਕਾਟਨ ਦਾ, ਕੱਟ 3.5 ਮੀਟਰ ਵੱਡੇ ਪਰ ਦੀ ਤੇ ਨਾਲ ਦੁਪੱਟਾ ਆਉਣਾ ਜੇ ਇਹਦੇ ਵਿੱਚ ਬਹੁਤ ਸੋਹਣਾ। ਇਹ ਵੀ ਤੁਹਾਨੂੰ ਮਿਲ ਜਾਣਾ ਜੇ 2.5 ਮੀਟਰ ਦੇ ਕਰੀਬ ਦੁਪੱਟਾ ਇਹਦੇ ਨਾਲ, ਕੰਟਰਾਸਟ ਮੈਚਿੰਗ ਦੁਪੱਟਾ ਜੇ ਬਹੁਤ ਜ਼ਿਆਦਾ ਸੋਹਣਾ। ਰੇਟ ਸੇਮ ਆ ਜਾਣਾ ਜੇ ਇਹਦਾ ਵੀ 645 ਰੁਪਏ। ਉਹ ਸੱਚ ਉਹਨਾਂ ਦਾ 545 ਸੀ, ਇਹਦਾ 645 ਆਉਣਾ ਜੇ। ਦੁਪੱਟਾ ਖੋਲ੍ਹਿਓ ਭਾਜੀ ਮਾੜਾ ਜਿਹਾ ਇਹਦਾ। ਦੁਪੱਟੇ ਦੇ ਉੱਤੇ ਬਹੁਤ ਸੋਹਣਾ ਪ੍ਰਿੰਟ ਹੈ ਇਹਦੇ ਤੇ, ਇਹ ਪੇਂਟ ਨਹੀਂਗਾ, ਪ੍ਰਿੰਟ ਆ ਬਹੁਤ ਸੋਹਣਾ ਦੁਪੱਟੇ ਤੇ ਵੀ। ਮਿਲ ਮੇਡ ਦੁਪੱਟੇ ਨੇ। ਆ ਲਓ ਜੀ, ਚੈੱਕ ਕਰੋ। ਸ਼ਿਪਿੰਗ ਫ੍ਰੀ ਆਉਣੀ ਜੇ ਆਲ ਓਵਰ ਇੰਡੀਆ ਦੇ ਵਿੱਚ, ਰੇਟ 645 ਰੁਪਏ। ਕਲਰ ਬਹੁਤ ਪਿਆਰੇ ਪਿਆਰੇ ਆ, ਚੈੱਕ ਕਰ ਲਿਓ। ਕਾਟਨ ਦਾ ਸੂਟ ਜੇ, ਪਿਓਰ ਕਾਟਨ, ਕੈਮਰਿਕ ਕਾਟਨ ਦਾ।
ਤੇ ਆ ਵੀ ਚੈੱਕ ਕਰ ਲਿਓ, ਪ੍ਰਿੰਟ ਬਹੁਤ ਪਿਆਰਾ ਜੇ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ ਪ੍ਰਿੰਟ ਦਾ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਜੇ ਸੇਮ ਆ ਜਾਣਾ ਜੇ। ਦੁਪੱਟੇ ਜਿਹੜੇ ਆਉਣੇ ਜੇ ਇਹਦੇ ਵਿੱਚ ਆਉਣੇ ਜੇ ਨੈਟ ਵਾਲੇ, ਸੌਫਟ ਵਾਲੇ ਆ, ਕੋਈ ਇਹਦੇ 'ਚ ਖੜਵਾਪਨ ਨਹੀਂ, ਕੋਈ ਹਾਰਡ ਨਹੀਂ ਦੁਪੱਟੇ। ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਆ ਸੌਫਟ ਵਾਲੀ। ਸ਼ਿਪਿੰਗ ਆਉਣੀ ਆ ਫ੍ਰੀ। ਰੇਟ ਆਉਣਾ ਇਹਦਾ ਵੀ ਸੇਮ 645 ਰੁਪਏ। ਇਹਦੇ ਵਿੱਚ ਜਿੱਦਾਂ ਹਾਰਟ ਦੇ ਪ੍ਰਿੰਟ ਬਣੇ ਆ, ਇਦਾਂ ਹੀ ਦੁਪੱਟਿਆਂ ਦੇ ਵਿੱਚ ਤੁਹਾਨੂੰ ਮਿਲ ਜਾਣੇ ਆ। ਉਹਦੇ ਵਿੱਚ ਸਰਕਲ ਬਣੇ ਸੀਗੇ ਤੇ ਇਦਾਂ ਹੀ ਸਰਕਲ ਆ ਗਏ। ਸਾਰੇ ਦੁਪੱਟੇ ਜਿਹੜੇ ਡਿਜ਼ਾਈਨਰ ਇਦਾਂ ਤਿਆਰ ਹੋਏ ਆਉਣੇ ਆ। ਰੇਟ 645 ਰੁਪਏ। ਆ ਵੀ ਸੂਟ ਚੈੱਕ ਕਰ ਲਿਓ, ਕਲਰ ਮਾਈਨਰ ਜਿਹਾ ਡਾਰਕ ਆਉਣ ਡਿਆ ਜੇ, ਇਹ ਵੀਡੀਓ ਨਾਲੋਂ ਥੋੜਾ ਲਾਈਟ ਕਲਰ ਜੇ। ਵੀਡੀਓ 'ਚ ਡਾਰਕ ਆਉਣ ਡਿਆ, ਬਟ ਇਹ ਲਾਈਟ ਕਲਰ ਜੇ। ਤੇ ਆ ਲਓ ਜੀ, ਚੈੱਕ ਕਰ ਲਓ, ਆ ਵੀ ਬਹੁਤ ਸੋਹਣਾ ਦੁਪੱਟਾ ਜੇ ਤੇ ਬਹੁਤ ਹੀ ਪਿਆਰਾ ਇਹਦਾ ਡਿਜ਼ਾਈਨ ਹੈ ਨਾਲ। ਰੇਟ ਸੇਮ ਆ ਜਾਣਾ ਜੇ ਇਹਦਾ ਵੀ 645 ਰੁਪਏ। ਕਲਰ ਦਾ ਮਾਈਨਰ ਜਿਹਾ ਫਰਕ ਆਉਣ ਡਿਆ ਜੇ। ਤੇ ਆ ਵੀ ਪਿਆਰਾ ਜਿਹਾ ਪ੍ਰਿੰਟ ਤੇ ਪਿਆਰਾ ਜਿਹਾ ਡਿਜ਼ਾਈਨ, ਰੇਟ ਸੇਮ ਉਹੀ 645 ਰੁਪਏ, ਦੁਪੱਟਾ ਨਾਲ ਸੇਮ, ਫੈਬਰਿਕ ਕਾਟਨ ਦਾ ਸੇਮ, ਸ਼ਿਪਿੰਗ ਫ੍ਰੀ। ਤੇ ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰ ਲਓ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ, ਨਾਲ ਦੁਪੱਟਾ ਤੇ ਨਾਲ ਸ਼ਾਨਦਾਰ ਜਿਹਾ ਪ੍ਰਿੰਟ 645 ਰੁਪਈਆਂ ਦੇ ਨਾਲ। ਐਤਵਾਰ ਵਾਲੀ ਡੀਲ ਜਿਹੜੀ ਆ ਉਹ ਸਾਡੀ ਚੱਲਣ ਡਈ ਆ, ਜਿਹਦੇ ਵਿੱਚ ਤੁਸੀਂ ਗਰਮ ਤੇ ਠੰਡੇ ਦੋਵੇਂ ਸੂਟ ਬੁੱਕ ਕਰ ਸਕਦੇ ਜੀ ਅੱਜ ਦੀ ਵੀਡੀਓ 'ਚ ਹੀ। ਇਸ ਤੋਂ ਬਾਅਦ ਤੁਹਾਨੂੰ ਗਰਮ ਦੇਵਾਂਗਾ, ਫਿਲਹਾਲ ਅਜੇ ਠੰਡੇ ਤੋਂ ਸ਼ੁਰੂ ਕੀਤਾ ਆਪਾਂ। ਕਰੋ ਚੈੱਕ ਜੀ, ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਆਹ ਸੂਟ ਆ ਗਿਆ ਆਪਣੇ ਕੋਲ ਫਰੰਟ ਬੈਕ ਵਰਕ ਦੇ ਵਿੱਚ। ਇਹਨਾਂ ਦੀਆਂ ਫਰੋਕ ਨਹੀਂ ਜੇ ਬਣਦੀਆਂ, ਸੂਟ ਬਣਦੇ ਜੇ, ਕਸਟਮਰ ਖਿਆਲ ਕਰ ਲਿਓ। ਤੇ ਕਲਰ ਇਹਦਾ ਮਾਈਨਰ ਜਿਹਾ ਲਾਈਟ ਜੇ ਵੀਡੀਓ ਨਾਲੋਂ। ਦੁਪੱਟਾ ਨਾਲ ਮਸਲੀਨ ਦਾ ਜੇ, ਬਾਟਮ ਜਿਹੜੀ ਜੇ ਉਹ ਵੀ ਨਾਲ ਕਾਟਨ ਦੀ ਜੇ, ਬਹੁਤ ਸੋਹਣੀ। ਤੇ ਪਿਓਰ ਕਾਟਨ ਦਾ ਸੂਟ ਜੇ ਫਰੰਟ ਬੈਕ ਵਰਕ ਦੇ ਵਿੱਚ, ਰੇਟ ਸੇਮ ਉਹੀ 645 ਦਾ। ਆ ਵੀ ਫਰੰਟ ਬੈਕ ਵਰਕ ਦੇ ਵਿੱਚ ਜੇ, ਕਲਰ ਹੈਗਾ ਜੇ ਬਲੂ ਤੇ ਬਾਟਮ ਹੈਗੀ ਜੇ ਨਾਲ ਇਹਦੇ ਫਰੋਜੀ ਕਲਰ ਦੀ, ਦੁਪੱਟਾ ਨਾਲ ਟਾਈ ਐਂਡ ਡਾਈ ਦਾ। ਤੇ ਆਹ ਫਰੰਟ ਬੈਕ ਵਰਕ ਦੇ ਨਾਲ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ, ਰੇਟ ਇਹਦਾ ਵੀ ਸੇਮ 645 ਰੁਪਏ। ਤੇ ਆ ਵੀ ਕਰਿਓ ਚੈੱਕ, ਆ ਵੀ ਪਿਆਰਾ ਜਿਹਾ ਡਿਜ਼ਾਈਨ ਤੇ ਪਿਆਰਾ ਜਿਹਾ ਸੂਟ, ਸ਼ਿਪਿੰਗ ਫ੍ਰੀ ਚ ਲੈ ਲਿਓ। ਰੇਟ ਇਹਦਾ ਵੀ ਸੇਮ ਆ ਜਾਣਾ ਜੇ 645 ਰੁਪਏ। ਦੁਪੱਟਾ ਨਾਲ ਮਸਲੀਨ ਦਾ ਜੇ ਤੇ ਸੂਟ ਹੈਗਾ ਜੇ ਪਿਓਰ ਕੈਮਰਿਕ ਕਾਟਨ ਦਾ, ਬਾਟਮ ਵੀ ਸੇਮ ਨਾਲ ਤੇ ਸ਼ਿਪਿੰਗ ਫ੍ਰੀ, ਰੇਟ 645 ਰੁਪਏ। ਤੇ ਲਓ, ਇੱਕ ਹੋਰ ਸੋਹਣਾ ਜਿਹਾ ਸੂਟ ਤੁਹਾਨੂੰ ਮੈਂ ਦਿਖਾਉਣਾ ਸਿੰਧੀ ਬੂਟੀ ਦੇ ਵਿੱਚ, ਜਿਹਦਾ ਫੈਬਰਿਕ ਆਉਣਾ ਜੇ ਬਰਬਰੀ ਕਾਟਨ ਦਾ ਤੇ ਬਹੁਤ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਇਹ ਵਾਲਾ। ਤੇ ਇਹਦੇ ਵਿੱਚ ਤੁਸੀਂ ਆਹ ਵੇਖ ਸਕਦੇ ਜੇ ਇਹਦਾ ਘੇਰੇ ਦਾ ਡਿਜ਼ਾਈਨ, ਛੋਟੀਆਂ ਛੋਟੀਆਂ ਬੂਟੀਆਂ ਸਾਰੇ ਸੂਟ 'ਚ ਤੇ ਨਾਲ ਇਹਦੇ ਪਿਆਰਾ ਜਿਹਾ ਆ ਜਾਣਾ ਜੇ ਨੈਕ ਦਾ ਡਿਜ਼ਾਈਨ। ਇੱਥੋਂ ਫੜ ਕੇ ਖੋਲ ਦਿਓ ਸੂਟ ਇੱਕ ਵਾਰੀ, ਇੱਥੋਂ ਖੋਲਿਓ, ਪੂਰਾ ਡਿਜ਼ਾਈਨ ਇੱਕ ਵਾਰੀ ਦਿਖਾ ਦਿਓ, ਚੈੱਕ ਕਰ। ਇਹਦਾ ਰੇਟ ਆਉਣਾ ਜੇ 750 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਜੇ, ਨਾ 745 ਰੁਪਏ ਫ੍ਰੀ ਸ਼ਿਪਿੰਗ ਜੇ ਆਲ ਓਵਰ ਇੰਡੀਆ ਦੇ ਵਿੱਚ। ਸੂਟ ਹੈਗਾ ਜੇ ਇਹਦਾ ਬਰਬਰੀ ਕਾਟਨ ਦਾ, ਪਿਓਰ ਕਾਟਨ ਦਾ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਆ ਗਿਆ ਜੇ ਫਰੋਜੀ ਕਲਰ। ਇਹ ਵੀ ਸੂਟ ਆਪਣੇ ਕੋਲ ਥੋੜੇ ਜਿਹੇ ਰਹਿ ਗਏ ਆ, ਦੁਬਾਰੇ ਆਪਾਂ ਪਾਤੇ ਜੇ ਵੀਡੀਓ ਦੇ ਵਿੱਚ। ਬਾਜੂ ਵਰਕ ਨਾਲ ਜੇ, ਵਿਦਆਊਟ ਦੁਪੱਟਾ 745 ਦੇ ਨਾਲ।
ਅੱਗੇ ਆ ਗਈ ਪਿਸਤਾ ਸ਼ੇਡ। ਤੇ ਇਹ ਆ ਗਈ ਪਿਸਤਾ ਸ਼ੇਡ, ਜਿਹਦੇ ਵਿੱਚ ਡਿਜ਼ਾਈਨ ਆ ਗਿਆ ਬਹੁਤ ਸੋਹਣਾ ਇਹਦਾ ਪੈਨਲ ਵਰਕ ਦਾ ਤੇ ਨਾਲ ਆ ਗਿਆ ਬਾਜੂ ਵਰਕ। ਰੇਟ ਆ ਗਿਆ ਇਹਦਾ ਸੇਮ ਸੂਟ ਦਾ 745 ਰੁਪਏ। ਕਲਰ ਆ ਗਿਆ ਪਿੰਕ। ਸੂਟ ਆ ਗਿਆ ਵੀਡੀਓ ਦਾ ਲਾਸਟ। ਇਸ ਤੋਂ ਬਾਅਦ ਆ ਗਿਆ ਗਰਮ ਸੂਟਾਂ ਵਾਲਾ ਮੇਲਾ, ਜਿਹੜਾ ਤੁਸੀਂ ਲੁੱਟਣਾ ਆ ਹੁਣ। ਰੇਟ ਆ ਗਿਆ ਇਹਦਾ ਸੇਮ 745 ਰੁਪਏ, ਫ੍ਰੀ ਸ਼ਿਪਿੰਗ, ਵਿਦਆਊਟ ਦੁਪੱਟਾ ਸੂਟ। ਤੇ ਇਹ ਕਾਟਨ ਦੇ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਦਿੱਤੇ ਆ ਹੁਣ ਇਸ ਟਾਈਮ ਦੇ ਉੱਤੇ। ਤੇ ਇਸ ਤੋਂ ਬਾਅਦ ਹੁਣ ਜਿਹੜੇ ਗਰਮ ਸੂਟ ਸ਼ੁਰੂ ਹੋਣ ਲੱਗੇ ਆ, ਉਹ ਨਾ ਥੋੜੇ ਜਿਹੇ ਸਪੈਸ਼ਲ ਡਿਮਾਂਡ ਦੇ ਉੱਤੇ ਸੂਟਾਂ ਦੀ ਮੈਂ ਵੀਡੀਓ ਪਾਉਣ ਲੱਗਾ, ਕਿਉਂਕਿ ਸਟਾਕ ਨਹੀਂ ਹੈਗਾ ਮੇਰੇ ਕੋਲ ਜ਼ਿਆਦਾ। ਥੋੜੇ ਜਿਹੇ ਸੂਟ ਨੇ ਤੇ ਤੁਸੀਂ ਜਿੰਨੇ ਜਿੰਨੇ ਲੈਣੇ ਬੁੱਕ ਕਰ ਲਿਓ। ਬਹੁਤ ਸਾਰੇ ਮੈਸੇਜ ਆਏ ਸੀਗੇ ਭੈਣਾਂ ਦੇ, ਜਿਨ੍ਹਾਂ ਦੀਆਂ ਇਸ ਟਾਈਮ ਦੇ ਉੱਤੇ ਤਿਆਰੀਆਂ ਹੋਣ ਡੀਆਂ ਬਾਹਰ ਜਾਣ ਦੀਆਂ, ਵਾਪਸੀ ਦੀਆਂ। ਉਹ ਸੂਟ ਮੰਗਣ ਡਏ ਸੀ ਵੀ ਸਾਨੂੰ ਗਰਮ ਸੂਟ ਇੱਕ ਵਾਰੀ ਦਿਖਾ ਦਿਓ, ਵੀਡੀਓ ਦੇ ਦਿਓ। ਆਪਣੇ ਕੋਲ ਹੈ ਨਹੀਂ ਗੇ ਜ਼ਿਆਦਾ, ਥੋੜੇ ਜਿਹੇ ਹੈਗੇ ਆ, ਚਾਰ ਪੰਜ ਸੂਟ ਵਿੱਚ ਇਹਦੇ ਪਸ਼ਮੀਨਾ ਸਿਲਕ ਦੇ ਵੀ ਆ, ਤੁਹਾਨੂੰ ਮੈਂ ਉਹ ਵੀ ਦੇ ਦੂੰਗਾ। ਉਹ ਵੀ ਤੁਸੀਂ ਬੁੱਲੇ ਲੁੱਟ ਲਿਓ, ਮੇਲੇ ਲੁੱਟ ਲਿਓ। ਤੇ ਇਹ ਕਾਟਨ ਦੇ ਵੀ ਤੁਸੀਂ ਲੁੱਟ ਲਿਓ। 500 ਦੇ ਦੋ ਸੂਟ ਦੇ ਦੂੰਗਾ ਫ੍ਰੀ ਸ਼ਿਪਿੰਗ, ਸ਼ਿਪਿੰਗ ਐਕਸਟਰਾ ਦੇ ਨਾਲ। ਫ੍ਰੀ ਸ਼ਿਪਿੰਗ ਬਾਰ-ਬਾਰ ਮੇਰੇ ਮੂੰਹ 'ਚ ਤਾਂ ਨਿਕਲਦਾ ਕਿਉਂਕਿ ਅਸੀਂ ਹਮੇਸ਼ਾ ਹੀ ਫ੍ਰੀ ਸ਼ਿਪਿੰਗ ਦਿੰਦੇ ਆ। ਤੇ ਇਸ ਵਾਰੀ ਦੋ ਸੂਟ ਲੈ ਲਿਓ 500 ਦੇ, ਸ਼ਿਪਿੰਗ ਐਕਸਟਰਾ ਹੋਊਗੀ ਜੇ। ਆਜੋ ਕਰਦੇ ਆ ਵੀਡੀਓ ਸ਼ੁਰੂ, ਸੂਟ ਘੈਂਟ ਘੈਂਟ ਨੇ। ਤੇ ਲਓ ਕਰਦੇ ਆ ਗਰਮ ਸੂਟਾਂ ਤੋਂ ਸ਼ੁਰੂ, ਜਿਹੜਾ ਸਟਾਰਟਿੰਗ ਹੀ ਆਪਣੀ ਜਿਹੜੀ ਆਈ ਨਹੀਂ ਜੇ ਸਟਾਰਟਿੰਗ, ਮੇਰੀ ਆਪਣੀ ਸਟਾਰਟਿੰਗ ਲੇਟ ਹੋ ਚੱਲੀ ਸੀ। ਤੇ ਸਟਾਰਟਿੰਗ ਹੀ ਜਿਹੜੀ ਆਉਣੀ ਜੇ ਇਹ ਸੂਟ ਦੀ ਆਉਣੀ ਆ, ਬਹੁਤ ਸੋਹਣੇ ਮਾਈਕਰੋ ਵੈਲਵਟ ਦੇ ਉੱਤੋਂ ਬਾਜੂ ਵਰਕ ਐਡ ਰਹਿਣਾ ਜੇ ਸੂਟ ਦੇ ਉੱਤੇ, ਸਟਾਲ ਨਾਲ ਜੇ। ਨੈਕ ਦਾ ਡਿਜ਼ਾਈਨ ਬੜਾ ਪਿਆਰਾ ਬਣਿਆ ਜੇ ਇਹਦਾ। ਤੇ ਇਹ ਸੂਟ ਦੀ ਕੀਮਤ ਆਉਣੀ ਜੇ 745 ਰੁਪਏ, 1400 ਦੇ ਦੋ ਸੂਟ ਜੇ। 1000 ਰੁਪਏ ਵਾਲਾ ਸੂਟ ਸੀ ਜਿਹੜਾ ਤੁਹਾਨੂੰ ਆਪਾਂ ਖੁੱਲੀ ਆਫਰ ਦੇ ਵਿੱਚ ਦੇ ਦਿੱਤਾ 745 ਰੁਪਈਆਂ ਦੇ ਨਾਲ, ਨਾਲ ਸਟਾਲ ਨਾਲ ਜੇ। ਕਲਰ ਆ ਗਿਆ ਜੇ ਇਹਦੇ 'ਚ ਬੜਾ ਸ਼ਾਨਦਾਰ, ਬਹੁਤ ਪਿਆਰਾ ਕਲਰ ਜੇ। ਤੇ ਇਹ ਬਹੁਤ ਜ਼ਿਆਦਾ ਪਸੰਦ ਕੀਤਾ ਸੀਗਾ ਪਹਿਲਾਂ ਵੀ ਭੈਣਾਂ ਨੇ ਕਲਰ ਨੂੰ, ਤੇ ਉਦੋਂ ਜਿੰਨਾ ਬੁੱਕ ਕੀਤਾ ਹੋਊਗਾ 900, 1000 ਤੋਂ ਘੱਟ ਨਹੀਂ ਗਿਆ ਹੋਊਗਾ ਇਹ ਸੂਟ ਉਸ ਟਾਈਮ ਦੇ ਉੱਤੇ। ਪਰ ਅੱਜ ਦੀ ਕੀਮਤ ਜਿਹੜੀ ਇਹਦੀ ਜੇ ਉਹ ਸਿਰਫ ਆਪਣੇ ਕੋਲ ਸੂਟ ਰਹਿ ਗਏ ਨੇ ਗਿਣਤੀ ਮਿੰਤੀ ਦੇ ਹੀ ਬਸ। ਤੇ ਅੱਗੇ ਸੀਜ਼ਨ ਤੁਹਾਨੂੰ ਪਤਾ ਖਤਮ ਹੋ ਚੱਲਿਆ, ਆਪਾਂ ਸਾਂਭਣੇ ਨਹੀਂ ਗੇ, ਤੁਹਾਨੂੰ ਦੇ ਦੇਣੇ ਆ। ਤੁਸੀਂ ਫਾਇਦਾ ਲੈਣਾ ਆ ਤੇ ਆਉਂਦੇ ਸੀਜ਼ਨ ਦੇ ਸ਼ੁਰੂ ਦੇ ਵਿੱਚ ਹੀ ਸੂਟ ਜਿਹੜੇ ਸਵਾਉਣੇ ਆ, ਤੇ ਜੇ ਬਾਹਰ ਨਾਲ ਲੈ ਕੇ ਜਾਣੇ ਆ ਤਾਂ ਤੁਸੀਂ ਲੈ ਕੇ ਜਾਓ 745 ਚ। ਤੇ ਆ ਵੀ ਕਲਰ ਚੈੱਕ ਕਰ ਲਿਓ, ਆ ਗਿਆ ਜੇ ਇੰਡੀਗੋ ਸ਼ੇਡ, ਡਾਰਕ ਕਲਰ ਜੇ, ਵੀਡੀਓ 'ਚ ਥੋੜਾ ਜਿਹਾ ਲਾਈਟ ਆਉਣ ਡਿਆ ਜੇ। ਸਟਾਲ ਨਾਲ ਜੇ, ਰੇਟ ਇਹਦਾ ਆ ਜਾਣਾ ਜੇ ਸਿਰਫ ਤੇ ਸਿਰਫ 545 ਰੁਪਏ। ਮਾਈਕਰੋ ਵੈਲਵਟ ਦਾ ਸੂਟ ਜੇ, ਇਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ। ਸੰਡੇ ਦੀ ਡੀਲ ਅੱਜ ਵਾਲੀ ਬੈਸਟ ਜਾ ਰਹੀ ਹੈ ਤੇ ਜਲਦੀ ਜਲਦੀ ਆਫਰਾਂ ਦਾ ਫਾਇਦਾ ਲੈ ਲਿਓ। 545 ਦਾ ਸੂਟ ਜੇ ਆ ਵੀ, ਇਹਦੇ ਨਾਲ ਵੀ ਸਟਾਲ ਜੇ, ਬਾਟਮ ਨਾਲ ਜੇ। ਤੇ ਆਹ ਥੱਲੇ ਇਹਦੀ ਪ੍ਰਿੰਟਡ ਸ਼ਰਟ ਜੇ, ਆ ਵੀ ਉੱਤੇ ਖੋਲ ਦਿਓ ਜੀ। ਆ ਵੀ ਚੈੱਕ ਕਰ ਲਿਓ, ਵੈਲਵਟ ਦਾ ਸੂਟ ਜੇ ਇਹ ਵੀ, ਕਲਰ ਬਹੁਤ ਸੋਹਣਾ ਜੇ ਇਹਦਾ, ਹੌਟ ਪਿੰਕ ਜਿਹਾ। ਤੇ ਆ ਇਹਦਾ ਬਣਿਆ ਆਉਂਦਾ ਜੇ ਡਿਜ਼ਾਈਨ ਸਾਰਾ ਹੀ ਇਹਦੀ ਨੈਕ ਦੇ ਉੱਤੇ ਆ ਰਿਹਾ। ਆ ਨੈਕ ਦਾ ਡਿਜ਼ਾਈਨ ਆਉਂਦਾ ਜੇ, ਆ ਛੋਟੀਆਂ ਛੋਟੀਆਂ ਬੂਟੀਆਂ ਆਉਂਦੀਆਂ ਜੇ ਸਾਰੇ ਸੂਟ ਦੇ ਵਿੱਚ ਇਦਾਂ ਹੀ। ਤੇ ਇਹਦਾ ਵੀ ਰੇਟ ਜਿਹੜਾ ਆਉਣਾ ਜੇ ਸਿਰਫ ਤੇ ਸਿਰਫ 545 ਰੁਪਏ ਜੇ, ਸ਼ਿਪਿੰਗ ਫ੍ਰੀ ਦੇ ਨਾਲ ਜੇ, ਸਟਾਲ ਨਾਲ ਜੇ, ਕੱਟ ਵਰਕ ਵਾਲਾ, ਪੱਲਿਆਂ ਤੇ ਕੱਟ ਵਰਕ ਜੇ ਸਟਾਲ ਦੇ, ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਆ ਵੀ ਤੁਹਾਨੂੰ ਮੈਂ ਦੱਸ ਦਿੱਤਾ 545 ਦੇ ਵਿੱਚ ਆ, 1000 ਦੇ ਦੋ ਸੂਟ ਨੇ, ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਬੁੱਕ ਕਰ ਲਿਓ, 1000 ਚ ਦੋ ਸੂਟ ਭੇਜੂਗਾ। ਆ ਵੀ ਆ ਗਿਆ ਸੇਮ ਵੈਲਵਟ ਦੇ ਉੱਤੇ, ਸਟਾਲ ਨਾਲ, ਬਾਟਮ ਨਾਲ, ਸ਼ਿਪਿੰਗ ਫ੍ਰੀ ਦੇ ਨਾਲ।
ਤੇ ਆ ਵੀ same fabric, same detail, same description, rate ਵੀ ਸੇਮ। ਆ ਵੀ ਆ ਗਿਆ ਮਾਈਕਰੋ ਵੈਲਵਟ, ਐਮਬ੍ਰੋਇਡਰੀ ਵਰਕ ਬਹੁਤ ਸੋਹਣਾ। ਆਹ ਡਿਜ਼ਾਈਨ ਬਹੁਤ ਪਸੰਦ ਕੀਤਾ ਸੀ ਕਿ ਤੁਸੀਂ, ਇਹ 'ਚ ਬਹੁਤ ਜ਼ਿਆਦਾ ਸੂਟ ਜਿਹੜੇ ਹੈਗੇ ਪਸੰਦ ਕੀਤੇ ਤੁਸੀਂ ਇਹ ਡਿਜ਼ਾਈਨ ਦੇ ਉੱਤੇ। ਇਹਦਾ ਵੀ ਰੇਟ ਸੇਮ ਆ ਗਿਆ ਮਾਈਕਰੋ ਵੈਲਵਟ ਦੇ ਉੱਤੇ। ਕਲਰ ਆ ਗਿਆ ਗ੍ਰੇ। ਇਹ ਵੀ ਆ ਗਿਆ ਮਾਈਕਰੋ ਵੈਲਵਟ ਦੇ ਉੱਤੇ ਸੇਮ ਰੇਟ ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ। ਆ ਵੀ ਇੱਕ ਸੂਟ ਰਹਿ ਗਿਆ ਆਪਣੇ ਕੋਲ, ਇਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਜੇ 545 ਦਾ। ਆ ਵੀ ਖੋਲ ਦਿਓ ਭਾਜੀ, 545 ਦੇ ਨਾਲ ਫਰੰਟ ਬੈਕ ਵਰਕ ਦੇ ਵਿੱਚ। ਆ ਹੈਗਾ ਜੇ ਇਹਦਾ ਫਰੰਟ ਬੈਕ ਵਰਕ, ਇਹਦਾ ਸੂਟ ਬਣਦਾ ਜੇ, ਸ਼ਾਰਟ ਫਰਾਕ ਬਣਦੀ ਜੇ, ਵੈਲਵਟ ਦਾ ਸੂਟ ਜੇ ਵਿਦਆਊਟ ਦੁਪੱਟਾ 545 ਰੁਪਈਆਂ ਦੇ ਨਾਲ। ਤੇ ਆਹ ਸੂਟ ਹੈਗਾ ਜੇ 645 ਦਾ, ਦੋ ਸੂਟ 1200 ਦੇ ਆਉਣੇ ਜੇ। ਤੇ ਜੇ ਤੁਸੀਂ ਇਹਦੇ ਵਿੱਚ ਦੋ ਦੋ ਸੂਟ ਲੈਂਦੇ ਜੇ ਤਾਂ ਆਪਾਂ ਤੁਹਾਨੂੰ ਸ਼ਿਪਿੰਗ ਜਿਹੜੀ ਥੋੜੀ ਬਹੁਤੀ ਲੈਸ ਕਰਕੇ ਦੇਈ ਜਾਵਾਂਗੇ। ਆ ਵੀ ਚੈੱਕ ਕਰ ਲਿਓ, 645 ਦਾ ਜੇ ਇਹ ਵੀ। ਤੇ ਆਹ ਸੂਟ ਆ ਗਏ ਜੇ ਪਿਓਰ ਪਸ਼ਮੀਨਾ ਦੇ ਉੱਤੇ, ਜਿਨ੍ਹਾਂ ਦੇ ਵਿੱਚ ਲਾਈਨਿੰਗ ਦੀ ਵੀ ਲੋੜ ਨਹੀਂਗੀ ਤੇ ਨਾਲ ਇਹਦੇ ਬੁਰ ਵੀ ਨਹੀਂ ਜੇ ਆਉਂਦੀ, ਗਰੰਟੀ ਫੁੱਲ ਜੇ। ਰੇਟ 745 ਰੁਪਏ ਜੇ, ਰਾਮਟੈਕਸ ਏਕੇ ਟੈਕਸ ਦੇ ਬ੍ਰਾਂਡ ਦੇ ਵਿੱਚ ਜੇ। ਲੈਮਨ ਕਲਰ ਜੇ, ਰੇਟ ਸੇਮ ਉਹੀ 745 ਰੁਪਏ। ਆ ਵੀ ਆ ਗਿਆ 745 ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਗਰਮ ਸੂਟ। ਇਹ ਸੂਟ ਹੈ ਆਪਣੇ ਕੋਲ ਗਰਮ ਤੇ ਆਹ ਸੂਟ ਹੈਗੇ ਆਪਣੇ ਕੋਲ ਠੰਡੇ। ਤੇ ਅੱਜ ਦੀ ਵੀਡੀਓ 'ਚ ਠੰਡੇ ਗਰਮ ਸੂਟ ਦੋਵੇਂ ਹੋ ਗਏ ਜੇ ਸੰਡੇ ਦੀ ਸੇਲ ਦੇ ਨਾਲ। ਤੇ ਜਿਹੜੇ ਸੂਟ 500 ਦੇ ਦੋ ਆ, ਉਹ ਵੀ ਤੁਹਾਨੂੰ ਮੈਂ ਦੇਣਾ, ਵੀਡੀਓ ਚੈੱਕ ਕਰਿਓ ਹੁਣ ਜਰੀ ਇਹਨਾਂ ਦੀ। ਲਿਆਓ ਭਾਜੀ ਇਹ ਵੀ ਜਰੀ। ਆਹ ਲਓ ਜੀ, ਆ ਗਏ ਜੇ ਮਾਈਕਰੋ ਵੈਲਵਟ ਦੇ ਸੂਟ ਆਪਣੇ ਕੋਲ। ਦੋ ਸੂਟ 500 ਰੁਪਈਏ ਦੇ ਜੇ ਤੇ ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਜੇ ਇਹਨਾਂ ਦੇ ਉੱਤੇ, ਦੋਵਾਂ ਸੂਟਾਂ ਦੇ ਉੱਤੇ। ਕੋਈ ਵੀ ਦੋ ਸੂਟ ਇਹਨਾਂ ਚੋਂ ਬੁੱਕ ਕਰ ਰਹੇ ਹੋ, ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ 500 ਦੇ ਦੋ ਸੂਟ। ਇਹਦੇ ਵਿੱਚ ਕਲਰ ਚਾਰਟ ਬਹੁਤ ਹੈਗੇ ਮੇਰੇ ਕੋਲ, ਤੁਸੀਂ ਮੈਨੂੰ ਫੋਟੋਆਂ ਭੇਜ ਦਿਓ, ਮੈਂ ਤੁਹਾਨੂੰ ਭੇਜ ਦੂੰਗਾ ਸੂਟ। 500 ਦੇ ਦੋ ਸੂਟ ਜੇ, ਸ਼ਿਪਿੰਗ ਜਿਹੜੀ ਜੇ ਉਹ ਐਕਸਟਰਾ ਰਹਿਣੀ ਜੇ ਇਹਨਾਂ ਦੇ ਵਿੱਚ। ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ, ਉਹਨਾਂ ਦੀਆਂ ਮੈਂ ਫੋਟੋਆਂ ਪੋਸਟ ਕਰ ਦੂੰਗਾ।